ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨਾ। ਨੀਕੋ ਠਾਕੁਰ ਦਿਸਾ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਿਲਾ ਤੀਜਾ। ਮਨਮੁਖ ਮੈਲੀ ਕਾਮਨੀ, ਕੁਲੱਖਣੀ ਕੁਨਾਰ। ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ। ਤ੍ਰਿਸ਼ਨਾ ਕਦੇ ਨਾ ਚੁਕਈ, ਜਲ ਦੀ ਕਰੇ ਪੁਕਾਰ। ਨਾਨਕ ਬਿਨ ਨਾਮੈ ਕੁਰੂਪ ਕੁਸੋਹਣੀ, ਪਰ ਹਰ ਛੋਡੀ ਪਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲਿਓ, ਗੁਰੂ ਨੇ ਬੜੀ ਰਹਿਮਤ ਕਰਦਿਆਂ ਹੋਇਆਂ ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਆਓ ਇਸ ਸਮੇਂ ਨੂੰ ਲੇਖੇ ਲਾਉਂਦੇ ਹੋਏ ਵਿਚਾਰ ਨਾਲ ਜੁੜਨ ਤੋਂ ਪਹਿਲਾਂ ਮਨੋਬਿਰਤੀਆਂ ਇਕਾਗਰ ਕਰਕੇ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਮਾਲਕ ਨੇ ਰਹਿਮਤ ਕਰਕੇ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਜਿਹੜਾ ਇਨਸਾਨ ਮਨ ਦਾ ਮੁਰੀਦ ਹੋ ਕੇ ਚੱਲਦਾ ਹੈ, ਉਹਦੇ ਬਾਰੇ ਜ਼ਿਕਰ ਕੀਤਾ ਹੈ। ਆਪਣੇ ਮਨ ਦੇ ਪਿੱਛੇ ਲੱਗਣ ਵਾਲਾ ਜੇ ਮਨ ਕੁਰਾਹੇ ਪਿਆ ਹੋਇਆ ਤੇ ਸਾਰੀ ਜ਼ਿੰਦਗੀ ਕੁਰਾਹੇ ਪਏ ਦੀ ਹੀ ਬਤੀਤ ਹੋ ਜਾਂਦੀ ਹੈ। ਕਹਿੰਦੇ ਮਨਮੁਖ ਮੈਲੀ ਕਾਮਣੀ ਕੁਲੱਖਣੀ ਕੁਨਾਰ। ਮਨ ਦਾ ਮੁਰੀਦ ਹੋਣ ਵਾਲਾ ਇਨਸਾਨ, ਜੀਵ ਇਸਤਰੀ, ਕਹਿੰਦੇ ਕੁਲੱਛਣੀ ਹੈ, ਮਾੜੇ ਕੰਮ ਕਰਦੀ ਹੈ। ਉਹਨੂੰ ਪਤਾ ਨਹੀਂ ਮੈਂ ਜੀਵਨ ਵਿੱਚ ਵਿਚਰਨਾ ਕਿਸ ਤਰ੍ਹਾਂ। ਅਸੀਂ ਪਿਛਲੇ ਸ਼ਬਦਾਂ ਦੇ ਅੰਦਰ ਵੀ ਸਮਝਣ ਦਾ ਯਤਨ ਕੀਤਾ ਸੀ, ਵੇਸ ਕਰੇ ਕੁਰੂਪ ਕੁਲੱਖਣੀ ਮਨ ਖੋਟੈ ਕੂੜਿਆਰ। ਹੁਣ ਜਿਸ ਦੇ ਅੰਦਰ ਦੀ ਬਿਰਤੀ ਹੀ ਠੀਕ ਨਹੀਂ ਹੈ, ਜਿਸ ਦਾ ਮਨ ਸਹੀ ਰਸਤੇ ਤੇ ਨਹੀਂ ਚੱਲਦਾ, ਉਹਨੇ ਜੀਵਨ ਵਿੱਚ ਮਾੜੇ ਕਰਮ ਕੀਤੇ, ਆਪਣੇ ਗੁਰੂ ਨੂੰ ਛੱਡ ਕੇ, ਸੱਚ ਨੂੰ ਛੱਡ ਕੇ, ਕਰਮ ਕਾਂਡਾਂ ਵਿੱਚ ਪੈ ਕੇ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਜੀਵਨ ਦੀ ਹਾਲਤ ਕੁਝ ਐਸੀ ਬਣ ਗਈ। ਗੁਰੂ ਪਾਤਸ਼ਾਹ ਜੀ ਰਹਿਮਤ ਕਰਕੇ ਸਮਝਾਉਂਦੇ ਨੇ, ਕਹਿੰਦੇ ਆਪਣੇ ਮਨ ਦੀ ਮਰਜ਼ੀ ਕਰਨ ਵਾਲਾ ਇਨਸਾਨ, ਮਨ ਦਾ ਮੁਰੀਦ ਬਣ ਕੇ ਚੱਲਣ ਵਾਲਾ ਇਨਸਾਨ। ਗੁਰੂ ਪਿਆਰਿਓ, ਮਨ ਜਿਵੇਂ ਕਹਿੰਦਾ ਹੈ ਨਾ, ਇਹ ਸਰੀਰਕ ਇੰਦਰੀ ਉਸੇ ਤਰ੍ਹਾਂ ਹੀ ਕਰਦੇ ਨੇ। ਮਨ ਕਹਿੰਦਾ ਵੀ ਬਾਣੀ ਨੂੰ ਨਹੀਂ ਪੜ੍ਹਨਾ ਤੇ ਗੱਲ ਹੀ ਮੁੱਕ ਜਾਂਦੀ। ਇਨਸਾਨ ਕਹਿੰਦਾ ਬਾਣੀ ਵਿੱਚ ਮਨ ਲੱਗਦਾ ਨਹੀਂ ਹੈ, ਕੀ ਕਰਾਂ, ਕਿਵੇਂ ਪੜ੍ਹਾਂ? ਦੁਨੀਆ ਦੇ ਰੰਗ ਤਮਾਸ਼ੇ ਵੇਖ ਕੇ ਮਨ ਖੁਸ਼ ਹੁੰਦਾ ਹੈ, ਇਹਨੂੰ ਖੁਸ਼ੀ ਦੇ ਹੁਲਾਰੇ ਆਉਂਦੇ ਨੇ ਤੇ ਕਹਿੰਦੇ ਨੀਂਦ ਆਉਂਦੀ ਨਹੀਂ ਹੈ, ਇਨਸਾਨ ਜਾਗਦਾ ਹੈ, ਚੇਤੰਨ ਹੋ ਕੇ ਬੈਠਾ ਹੋਇਆ ਹੈ, ਕਿਉਂਕਿ ਮਨ ਕਬੂਲ ਕਰਦਾ ਹੈ ਉਸ ਪ੍ਰਭਾਵ ਨੂੰ। ਸੱਚ ਹੈ, ਜਦੋਂ ਸੱਚ ਦੀ ਗੱਲ ਆਈ, ਜਦੋਂ ਰੱਬ ਦੇ ਨਾਮ ਦੀ ਗੱਲ ਆਈ, ਉਦੋਂ ਮਨ ਨੇ ਆਲਸ ਕੀਤਾ ਤੇ ਗੁਰਬਾਣੀ ਨੇ ਮਨ ਨੂੰ ਵਾਰ-ਵਾਰ ਸਮਝਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਜੇ ਤੂੰ ਹਰੀ ਦੇ ਨਾਲ ਰਹਿਣ ਲੱਗ ਪਿਆ ਨਾ, ਜੇ ਤੂੰ ਹਰੀ ਦੇ ਨਾਲ ਜੁੜ ਗਿਆ, ਯਾਦ ਰੱਖੀਂ, ਫਿਰ ਪਿੱਛੇ ਕੁਛ ਬਚਣਾ ਨਹੀਂ ਹੈ। ਫਿਰ ਤੇ ਸਰੀਰਕ ਇੰਦਰੇ ਵੀ ਸਹੀ ਰਸਤੇ ਤੇ ਚੱਲ ਕੇ ਸਹੀ ਕੰਮ ਕਰਨਗੇ। ਵਾਂਗ ਡੋਰ ਜਿਸ ਦੇ ਹੱਥ ਵਿੱਚ ਹੈ ਨਾ, ਜੇ ਉਹ ਰਸਤੇ ਤੋਂ ਭਟਕ ਜਾਏ ਤੇ ਉਹ ਸਾਰਾ ਮਾਹੌਲ ਖਰਾਬ ਕਰ ਦਿੰਦਾ ਹੈ। ਤੇ ਜੇਕਰ ਉਹ ਸਹੀ ਰਸਤੇ ਤੇ ਚੱਲਦਾ ਹੋਵੇ, ਸੱਚ ਹੈ ਗੁਰੂ ਪਿਆਰਿਓ, ਇੱਕ ਰਾਜਾ ਠੀਕ ਹੋਵੇ ਨਾ ਤੇ ਉਹਦੀ ਜਿਹੜੀ ਪਰਜਾ ਹੈ ਨਾ, ਉਹ ਵੀ ਸਹੀ ਕੰਮ ਕਰਦੀ ਹੈ। ਰਾਜੇ ਦੇ ਅਧੀਨ ਹੈ ਨਾ, ਰਾਜੇ ਦੇ ਮੁਤਾਬਕ ਚੱਲਣ ਵਾਲੀ ਪਰਜਾ। ਜੇ ਰਾਜਾ ਠੀਕ ਹੈ ਤੇ ਪਰਜਾ ਵੀ ਠੀਕ ਹੈ। ਜੇ ਰਾਜਾ ਰਸਤੇ ਤੋਂ ਭਟਕ ਗਿਆ ਤੇ ਉਹਨੇ ਪਰਜਾ ਦਾ ਵੀ ਵਿਨਾਸ਼ ਕਰ ਦੇਣਾ ਹੈ। ਉਹਦੇ ਹੁਕਮ ਦੀ ਪਾਲਣਾ ਕਰਨੀ ਹੈ ਉਸ ਪਰਜਾ ਨੇ, ਤੇ ਉਹ ਪਰਜਾ ਵੀ ਸਮੇਂ-ਸਮੇਂ ਤੇ ਨੁਕਸਾਨ ਹੀ ਕਰੇਗੀ। ਇਸੇ ਤਰ੍ਹਾਂ ਮਨ ਰਾਜਾ ਹੈ। ਜੇਕਰ ਮਨ ਨੇ ਕਹਿ ਦਿੱਤਾ ਵੀ ਰੱਬ ਦੇ ਬਚਨਾਂ ਮੁਤਾਬਕ ਚੱਲਣਾ ਹੈ, ਤੇ ਫਿਰ ਤੇ ਸਾਰੀ ਜ਼ਿੰਦਗੀ ਆਨੰਦ ਵਾਲੀ ਬਣ ਜਾਣੀ ਹੈ। ਜੇ ਮਨ ਨੇ ਆਖ ਦਿੱਤਾ ਧਰਮੀ ਨਹੀਂ ਬਣਨਾ, ਜੇ ਮਨ ਨੇ ਆਖ ਦਿੱਤਾ ਬੁਰੇ ਕੰਮ ਕਰਨੇ ਨੇ, ਫਿਰ ਪੈਰ ਪੈਰ ਤੇ ਇਨਸਾਨ ਅਪਰਾਧ ਕਰਦਾ ਹੈ। ਫਿਰ ਪਲ ਪਲ ਵਿੱਚ ਪਤਾ ਨਹੀਂ ਕਿੰਨੇ ਕੁ ਅਪਰਾਧ ਕਮਾ ਲੈਂਦਾ ਹੈ, ਕਿੰਨੇ ਕੁ ਔਗਣ ਕਰਦਾ ਹੈ ਆਪਣੇ ਮਨ ਦੇ ਪਿੱਛੇ ਲੱਗਣ ਵਾਲਾ ਇਨਸਾਨ। ਕਹਿੰਦੇ ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ। ਦੁਨਿਆਵੀ ਜੀਵ ਇਸਤਰੀ ਦੀ ਉਦਾਹਰਣ ਦਿੱਤੀ ਹੈ। ਕਹਿੰਦੇ ਆਪਣੇ ਪਤੀ ਨੂੰ, ਖਸਮ ਨੂੰ ਛੱਡ ਦਿੱਤਾ ਹੈ। ਕਹਿੰਦੇ ਇਸ ਘਰ ਨੂੰ ਛੱਡ ਦਿੱਤਾ, ਪਰ ਪੁਰਖੈ ਨਾਲ ਪਿਆਰ, ਕਿਤੇ ਹੋਰ ਆਪਣੀ ਪ੍ਰੀਤ ਜੋੜ ਲਈ ਹੈ। ਜੀਵ ਇਸਤਰੀ ਨੇ ਰੱਬ ਨੂੰ, ਉਸ ਖਸਮ ਨੂੰ ਛੱਡ ਦਿੱਤਾ ਤੇ ਆਪਣੀ ਪ੍ਰੀਤ ਹੋਰ ਹੋਰ ਪਦਾਰਥਾਂ ਨਾਲ, ਦੁਨੀਆ ਵਿੱਚ ਹੋਰ ਕਈ ਰੱਬ ਬਣਾ ਲਏ ਨੇ, ਮਾਇਆ ਦੇ ਨਾਲ ਪ੍ਰੀਤ ਜੋੜ ਲਈ ਹੈ। ਖਸਮ ਪ੍ਰਭੂ ਪਤੀ ਨੂੰ ਛੱਡ ਦਿੱਤਾ। ਕਹਿੰਦੇ ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ, ਹੋਰ ਥਾਂ ਤੇ ਆਪਣਾ ਨੇਹ ਜੋੜ ਲਿਆ। ਤ੍ਰਿਸ਼ਨਾ ਕਦੇ ਨਾ ਚੁਕਈ, ਜਲਦੀ ਕਰੇ ਪੁਕਾਰ। ਇਸ ਤਰ੍ਹਾਂ ਉਹਦੀ ਤ੍ਰਿਸ਼ਨਾ ਤੇ ਕਦੇ ਦੂਰ ਹੁੰਦੀ ਨਹੀਂ, ਫਿਰ ਉਹ ਸੜੀ ਜਾ ਰਿਹਾ ਹੈ, ਉਹ ਜੀਵ ਜਲਦਾ ਹੈ, ਉਹ ਜੀਵ ਇਸ ਤਰ੍ਹਾਂ ਗਰਸਿਆ ਗਿਆ, ਉਹ ਪੁਕਾਰਦਾ ਹੈ, ਕੂਕਦਾ ਹੈ। ਜੀਵਨ ਵਿੱਚ ਨਾ ਕੋਈ ਬਚਣ ਦੀ ਆਸ ਕੋਈ ਨਹੀਂ ਰਹੀ। ਜੀਵਨ ਵਿੱਚ ਤ੍ਰਿਸ਼ਨਾ ਆ ਗਈ ਹੈ, ਮਾੜੇ ਕਰਮ ਕਰਨ ਲੱਗ ਪਿਆ, ਸੜ ਰਿਹਾ ਉਹਦਾ ਮਨ, ਸ਼ਾਂਤ ਨਹੀਂ ਹੈ। ਕਹਿੰਦੇ ਨਾਨਕ ਬਿਨ ਨਾਮੈ ਕੁਰੂਪ ਕੁਸੋਹਣੀ, ਪਰ ਹਰ ਛੋਡੀ ਪਤਾਰ। ਹੇ ਨਾਨਕ, ਪ੍ਰਭੂ ਤੋਂ ਬਿਨਾ, ਉਸ ਮਾਲਕ ਤੋਂ ਬਿਨਾ ਜੀਵਨ ਇਸ ਤਰ੍ਹਾਂ ਹੈ।
ਸੋਹਣਾ ਜੀਵਨ ਨਹੀਂ ਹੈ ਤੇ ਮਾਲਕ ਵੱਲੋਂ ਵੀ ਉਹ ਦੁਰਕਾਰੀ ਹੋਈ ਹੈ। ਉਹ ਜੀਵ ਇਸਤਰੀ ਮਾਲਕ ਦੇ ਘਰ ਵਿੱਚ ਪ੍ਰਵਾਨ ਨਹੀਂ ਹੈ, ਮਾਲਕ ਨੂੰ ਚੰਗੀ ਨਹੀਂ ਲੱਗਦੀ, ਉਸ ਗੁਰੂ ਦੇ ਕੋਲ ਸ਼ੋਭਣ ਯੋਗ ਨਹੀਂ ਹੈ। ਗੁਰੂ ਪਾਤਸ਼ਾਹ ਜੀ ਨੇ ਆਖਿਆ, ਮੈਨੂੰ ਚੰਗਾ ਪਤਾ ਕਿਹੜਾ ਲੱਗਦਾ? ਜਿਸ ਦੇ ਕੰਮ ਚੰਗੇ ਹੋਣ। ਤੇ ਜਦੋਂ ਇਨਸਾਨ ਇੱਕ ਦੂਸਰੇ ਨਾਲ ਨਫ਼ਰਤ ਕਰਦੇ ਸੀ ਨਾ, ਉੱਚਤਾ ਨੀਚਤਾ ਦੇ ਨਾਮ ਤੇ, ਜਾਤ ਪਾਤ ਦੇ ਨਾਮ ਤੇ, ਮਾਲਕ ਨੇ ਉਦੋਂ ਵੀ ਆਖਿਆ ਸੀ, ਨਫ਼ਰਤ ਕਰਨੀ ਹੈ ਤੇ ਕਿਸੇ ਦੇ ਮਾੜੇ ਔਗਣਾਂ ਦੇ ਨਾਲ ਨਫ਼ਰਤ ਕੀਤੀ ਜਾਏ, ਕਿਸੇ ਦੇ ਔਗਣਾਂ ਨਾਲ ਨਫ਼ਰਤ ਕਰੋ, ਕਿਸੇ ਦੇ ਮਾੜੇ ਕੰਮਾਂ ਨਾਲ ਨਫ਼ਰਤ ਕਰੋ। ਜਾਤ ਪਾਤ ਦੇ ਤੌਰ ਤੇ ਜੇ ਕੋਈ ਨੀਵੀਂ ਜਾਤ ਵਿੱਚ ਪੈਦਾ ਹੋ ਗਿਆ ਤੇ ਉਹਦੇ ਨਾਲ ਨਫ਼ਰਤ ਨਹੀਂ ਕਰਨੀ। ਤੇ ਗੁਰੂ ਜੀ ਵੀ ਕਹਿੰਦੇ ਮੈਨੂੰ ਸੋਹਣਾ ਲੱਗਦਾ ਹੈ, ਭਾਵੇਂ ਕਿਸੇ ਵੀ ਕੁੱਲ ਵਿੱਚ ਪੈਦਾ ਹੋਇਆ ਹੋਵੇ, ਜਿਸ ਦੇ ਅੰਦਰ ਭਗਤੀ ਦੀ ਜਾਗ ਲੱਗ ਗਈ ਹੈ ਨਾ, ਮੈਨੂੰ ਉਹ ਸੋਹਣਾ ਲੱਗਦਾ ਹੈ। ਤੇ ਆਪਣੇ ਆਪ ਨੂੰ ਉੱਚਾ ਕਹਾਉਣ ਵਾਲਾ, ਆਪਣੇ ਆਪ ਨੂੰ ਵੱਡਾ ਕਹਾਉਣ ਵਾਲਾ, ਜੇ ਉਹਦੇ ਅੰਦਰ ਰੱਬ ਦਾ ਨਾਮ ਨਹੀਂ ਤੇ ਕਹਿੰਦੇ ਉਹ ਮੇਰੇ ਵਾਸਤੇ ਨੀਵਾਂ ਹੈ, ਮੇਰੇ ਵਾਸਤੇ ਉਹ ਨੀਚ ਹੈ। ਮੇਰੇ ਘਰ ਵਿੱਚ ਉਹ ਸੋਹਣਾ ਲੱਗਦਾ ਹੈ। ਵਾਹ ਵਾਹ ਕਰੈ ਸੇਈ ਜਨ ਸੋਹਣੇ। ਉਹਨਾਂ ਕੋਲ ਕੋਈ ਬਹੁਤਾ ਚੰਗਾ ਕੱਪੜਾ ਨਾ ਹੋਏ, ਭੇਟਾ ਕਰਨ ਵਾਸਤੇ ਕੋਈ ਧਨ ਦੌਲਤ ਨਾ ਹੋਵੇ, ਉਹਨਾਂ ਦੇ ਕੋਲ ਕੋਈ ਚੰਗੇ ਦੁਸ਼ਾਲੇ ਨਾ ਫੜੇ ਹੋਣ, ਪਰ ਸੱਚ ਹੈ ਮਨ ਨੀਵਾਂ ਕਰਕੇ ਜਿਸ ਦਿਨ ਗੁਰੂ ਘਰ ਦੇ ਵਿੱਚ ਜੁੜ ਗਏ ਨਾ, ਜਿਸ ਦਿਨ ਪ੍ਰੀਤ ਅੰਦਰ ਤੋਂ ਪੈਦਾ ਹੋ ਗਈ ਹੈ, ਮਾਲਕ ਜੀ ਕਹਿੰਦੇ ਉਹ ਦੁਨੀਆ ਦੇ ਵਿੱਚ ਨੀਵੇਂ ਹੋਣਗੇ, ਮੇਰੀ ਸਿਫਤ ਸਲਾਹ ਕਰਨ ਵਾਲੇ ਨਾ ਮੇਰੇ ਕੋਲ ਸ਼ੋਭਦੇ ਨੇ, ਮੈਨੂੰ ਉਹ ਚੰਗੇ ਲੱਗਦੇ ਨੇ। ਮੈਨੂੰ ਦੁਨੀਆ ਵਿੱਚ ਆਪਣੇ ਮਨ ਵਿੱਚ ਹੰਕਾਰ ਕਰਨ ਵਾਲੇ, ਵੱਡਾ ਕਹਿਣ ਵਾਲਾ, ਉਹ ਮੇਰੇ ਕੋਲ ਸ਼ੋਭਦਾ ਨਹੀਂ। ਮੇਰੇ ਕੋਲ ਤੇ ਮਨ ਦੀ ਮਤ ਤਿਆਗ ਕੇ ਗੁਰੂ ਦੀ ਮਤ ਧਾਰਨ ਕਰਨ ਵਾਲਾ ਚੰਗਾ ਲੱਗਦਾ ਹੈ। ਬੋਲੋ ਜੀ ਸਤਨਾਮ। ਕਹਿੰਦੇ ਉਹ ਚੰਗਾ ਲੱਗਦਾ ਹੈ। ਮਹਿਲਾ ਤੀਜਾ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ, ਸਦਾ ਰਾਵੇ ਪਿਰ ਆਪਣਾ ਸੱਚੈ ਪ੍ਰੇਮ ਪਿਆਰ। ਹੁਣ ਕਹਿੰਦੇ ਸੁਹਾਗਣਾ ਕੌਣ ਨੇ? ਪਹਿਲਾਂ ਗੱਲ ਕੀਤੀ ਗਈ ਸੀ ਦੁਹਾਗਣ ਦੀ, ਜਿਹੜੀ ਪ੍ਰਭੂ ਪਤੀ ਦੇ ਘਰ ਤੋਂ ਪਾਸੇ ਹੋ ਕੇ ਚੱਲਦੀ ਹੈ। ਗੁਰੂ ਜੀ ਰਹਿਮਤ ਵੀ ਕਰਦੇ, ਦੁਹਾਗਣੀ ਕਿਆ ਨਿਸ਼ਾਨੀਆਂ, ਉਹਨਾਂ ਦੀਆਂ ਨਿਸ਼ਾਨੀਆਂ ਕੀ ਨੇ? ਖਸਮੋਂ ਘੁੱਥੀਆਂ ਫਿਰੈ ਨਿਮਾਣੀਆਂ, ਰੱਬ ਦੇ ਘਰ ਤੋਂ ਪਾਸੇ ਹੋ ਕੇ ਚੱਲਦੀਆਂ, ਪ੍ਰਵਾਨ ਨਹੀਂ ਹੈ। ਇੱਕ ਪਾਸੇ ਕਿਰਪਾ ਕੀਤੀ, ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ। ਸ਼ਬਦ ਵਿੱਚ ਰੰਗੀਆਂ ਹੋਈਆਂ, ਸ਼ਬਦ ਵਿੱਚ ਆਪਣੇ ਆਪ ਨੂੰ ਜਿਸ ਨੇ ਰੰਗ ਲਿਆ, ਗੁਰੂ ਦੇ ਪਿਆਰ ਵਿੱਚ, ਗੁਰੂ ਦੇ ਹੁਕਮ ਵਿੱਚ, ਪ੍ਰਭੂ ਪਤੀ ਦੇ ਹਰ ਇੱਕ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰਦੀ ਹੈ ਨਾ, ਉਹ ਸੁਹਾਗਣ ਹੈ, ਸਦਾ ਰਾਵੇ ਪਿਰ ਆਪਣਾ, ਜਿਸ ਨੇ ਹਰ ਵੇਲੇ ਰੱਬ ਨੂੰ ਯਾਦ ਕੀਤਾ, ਸੱਚੇ ਪ੍ਰੇਮ ਪਿਆਰ, ਉਸ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਜੀਵਨ ਬਤੀਤ ਕਰਦੀ ਹੈ। ਅਤਿ ਸੁਆਲਿਓ ਸੁੰਦਰੀ ਸ਼ੋਭਾਵੰਤੀ ਨਾਰ, ਉਹ ਅੱਤ ਦੀ ਸੋਹਣੀ ਹੈ ਜੀਵ ਇਸਤਰੀ, ਉਹ ਸ਼ੋਭਾਵਾਨ ਹੈ, ਉਹ ਸ਼ੋਭਾ ਪ੍ਰਾਪਤ ਕਰਨ ਦੇ ਯੋਗ ਹੈ, ਉਹ ਆਪਣੇ ਆਪ ਨੂੰ ਸੁੰਦਰ ਕਹਿ ਸਕਦੀ ਹੈ, ਮੈਂ ਮਾਲਕ ਨੂੰ ਚੰਗੀ ਲੱਗਦੀ ਹਾਂ ਭਾਈ। ਪਰ ਸੱਚ ਹੈ ਗੁਰੂ ਪਿਆਰੇ, ਉਹ ਕਦੇ ਵੀ ਮੂੰਹ ਵਿੱਚੋਂ ਨਹੀਂ ਬੋਲਦਾ ਜੀਵ। ਜਿਹੜਾ ਰੱਬ ਕੋਲ ਪ੍ਰਵਾਨ ਹੈ, ਉਹਦੇ ਕੰਮ, ਉਹਦਾ ਵਿਚਰਨ ਦਾ ਢੰਗ ਗੁਰੂ ਦੀ ਪ੍ਰੀਤ ਆਪ ਦਰਸਾ ਦਿੰਦੀ ਹੈ। ਗੁਰੂ ਆਪ ਦੱਸ ਦਿੰਦਾ ਵੀ ਆ ਮੈਨੂੰ ਚੰਗਾ ਲੱਗਦਾ ਹੈ। ਉਹਨੂੰ ਮੁਖ ਵਿੱਚੋਂ ਬੋਲਣ ਦੀ ਕੋਈ ਲੋੜ ਨਹੀਂ ਹੈ ਮੈਂ ਗੁਰੂ ਕੋਲ ਸ਼ੋਭਣ ਯੋਗ ਹੋ ਗਿਆ ਕਿ ਨਹੀਂ। ਕਿਉਂ? ਜਿਹੜੇ ਮਾਲਕ ਨੇ ਤਰੀਕੇ ਦੱਸੇ ਸੀ ਨਾ, ਉਹਨਾਂ ਉੱਤੇ ਉਹਨੂੰ ਤੁਰਨਾ ਆ ਗਿਆ। ਗੁਰੂ ਨੇ ਦੱਸਿਆ ਸੀ, ਆ ਮੇਰਾ ਪਿਆਰਾ ਹੋ ਸਕਦਾ ਹੈ ਜਿਹੜਾ ਇਸ ਰਸਤੇ ਤੇ ਚੱਲਦਾ ਹੈ। ਤੇ ਗੁਰੂ ਜੀ ਰਹਿਮਤ ਕਰਨ ਲੱਗੇ, ਕਹਿੰਦੇ ਗੁਰੂ ਦੇ ਭਾਣੇ ਵਿੱਚ ਚੱਲਣ ਵਾਲਾ ਉਹ ਪਿਆਰਾ ਬਣ ਗਿਆ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜਿਹੜਾ ਆਪਣੇ ਭਾਣੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰੇ, ਜਿਹੜਾ ਆਪਣੇ ਆਪ ਮੁਤਾਬਕ ਤੁਰਨ ਦੀ ਕੋਸ਼ਿਸ਼ ਕਰੇ, ਕਹਿੰਦੇ ਉਹ ਤੇ ਗੁਰੂ ਤੋਂ ਵਿਛੜ ਕੇ ਚੋਟਾਂ ਖਾਂਦਾ ਹੈ। ਕਹਿੰਦੇ ਮੈਨੂੰ ਪਿਆਰਾ ਲੱਗਦਾ ਹੈ, ਉਹ ਮੇਰੇ ਕੋਲ ਸ਼ੋਭਣ ਯੋਗ ਹੈ, ਉਹ ਚੰਗਾ ਲੱਗਦਾ ਹੈ। ਕਿਹੜਾ? ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੋਵੇ। ਸਦਾ ਰਾਵੇ ਪਿਰ ਆਪਣਾ, ਸੱਚੇ ਪ੍ਰੇਮ ਪਿਆਰ। ਉਹ ਹਰ ਵੇਲੇ ਪ੍ਰਭੂ ਦੀ ਯਾਦ ਵਿੱਚ ਜੁੜ ਕੇ ਰਹਿੰਦੀਆਂ ਨੇ। ਨਾਨਕ ਨਾਮ ਸੁਹਾਗਣੀ ਮੇਲੀ ਮੇਲਣ ਹਾਰ। ਹੇ ਨਾਨਕ, ਉਹ ਸੁਹਾਗਣਾਂ ਨੇ, ਉਹਨਾਂ ਨੂੰ ਪ੍ਰਭੂ ਨੇ ਨਾ ਆਪ ਹੀ ਆਪਣੇ ਨਾਲ ਮਿਲਾ ਲਿਆ। ਉਹਨਾਂ ਨੂੰ ਪ੍ਰਭੂ ਨੇ ਆਪ ਹੀ ਕਿਰਪਾ ਕਰਕੇ ਮਿਲਾ ਲਿਆ। ਪ੍ਰਭੂ ਨੇ ਉਹਨਾਂ ਨੂੰ ਆਪਣੇ ਵਰਗੀਆਂ ਬਣਾ ਲਿਆ। ਉਹਨਾਂ ਵਿੱਚ ਤੇ ਪ੍ਰਭੂ ਵਿੱਚ ਕੋਈ ਅੰਤਰ ਨਹੀਂ ਰਹਿ ਗਿਆ। ਗੁਰੂ ਨੇ ਮੇਲ ਲਿਆ ਉਹਨਾਂ ਨੂੰ, ਜੋੜ ਲਿਆ ਆਪਣੇ ਨਾਲ। ਫਿਰ ਕਿਰਪਾ ਕੀਤੀ। ਪੌੜੀ। ਹਰ ਤੇਰੀ ਸਭ ਕਰੈ ਉਸਤਤ, ਜਿਨ ਫਾਥੇ ਕਾਢਿਆ। ਉਹ ਤੇਰੀ ਉਸਤਤ ਕਰਦੇ ਨੇ ਜਿਨ੍ਹਾਂ ਨੂੰ ਇਸ ਫਾਹੀ ਵਿੱਚੋਂ ਤੂੰ ਬਾਹਰ ਕੱਢ ਦਿੱਤਾ ਹੈ।
ਉਹ ਜੁੜ ਕੇ ਰਹਿੰਦੇ ਨੇ ਅੰਦਰ ਤੋਂ, ਉਹ ਤੇਰੀ ਵਾਹ ਵਾਹ ਕਾਰ ਕਰਦੇ ਨੇ। ਜਿਨ੍ਹਾਂ ਨੂੰ ਸੰਸਾਰ ਵਿੱਚ ਰਹਿ ਕੇ ਗੁਰੂ ਦੇ ਸ਼ਬਦ ਮੁਤਾਬਕ ਜੀਵਨ ਜਿਉਣਾ ਆ ਗਿਆ। ਸੱਚ ਹੈ ਗੁਰੂ ਪਿਆਰਿਓ, ਜਿਹੜਾ ਜੀਵ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਸਮਝ ਆਏ, ਜੈਸੇ ਜਲ ਮੈਂ ਕਮਲ ਨਿਰਾਲਮ, ਸਮਝ ਆਵੇ ਮੈਂ ਆਪਣੀਆਂ ਜ਼ਿੰਮੇਵਾਰੀਆਂ ਫਰਜ਼ ਨਿਭਾਉਣੇ ਨੇ, ਪਰ ਸੱਚ ਹੈ ਮੇਰੀ ਕਹਿਣੀ ਕਥਨੀ, ਮੇਰੀ ਕਰਨੀ ਉਸ ਗੁਰੂ ਦੇ ਸ਼ਬਦ ਮੁਤਾਬਕ ਹੋਣੀ ਚਾਹੀਦੀ ਹੈ। ਮੇਰਾ ਜੀਵਨ ਉਸ ਮਾਲਕ ਦੇ ਕਹੇ ਮੁਤਾਬਕ ਹੋਣਾ ਚਾਹੀਦਾ ਹੈ। ਗੁਰੂ ਜੀ ਕਹਿੰਦੇ, ਹਰ ਤੁਧਨੋ ਕਰੈ ਸਭ ਨਮਸਕਾਰ, ਜਿਨ ਪਾਪੈ ਤੇ ਰਾਖਿਆ। ਕਹਿੰਦੇ ਉਹ ਪ੍ਰਭੂ ਨੂੰ ਨਮਸਕਾਰ ਕਰਦੇ ਨੇ। ਗੁਰੂ ਪਾਤਸ਼ਾਹ ਜੀ ਉਹ ਤੁਹਾਡੇ ਚਰਨਾਂ ਵਿੱਚ ਜੁੜਦੇ ਨੇ, ਝੁਕਦੇ ਐ, ਸੀਸ ਝੁਕਾਉਂਦੇ ਐ। ਕੱਲਾ ਸੀਸ ਨਹੀਂ, ਮਨ ਵੀ ਝੁਕਾਉਂਦੇ ਨੇ ਆਪਣਾ। ਕੌਣ? ਜਿਨ੍ਹਾਂ ਨੂੰ ਤੂੰ ਪਾਪਾਂ ਤੋਂ ਬਚਾ ਲਿਆ, ਜਿਨ੍ਹਾਂ ਦੇ ਸਿਰ ਤੇ ਹੱਥ ਰੱਖ ਕੇ ਤੂੰ ਪਾਪਾਂ ਤੋਂ ਪਾਸੇ ਕਰ ਦਿੱਤਾ ਹੈ। ਸੱਚ ਹੈ, ਉਹ ਘਰ ਜਿਸ ਵਿੱਚ ਅਰਦਾਸ ਪ੍ਰਵਾਨ ਹੁੰਦੀ ਹੋਵੇ। ਆਪਾਂ ਇੱਕ ਦਿਨ ਪਹਿਲਾਂ ਵੀ ਵਿਚਾਰ ਰਹੇ ਸਨ, ਜਿਸ ਨੂੰ ਦਾਤਾਂ ਦੀ ਲੋੜ ਪਈ ਉਸਨੇ ਮਾਲਕ ਨੂੰ ਦਾਤਾ ਆਖ ਦਿੱਤਾ ਹੈ। ਜਿਹੋ ਜਿਹਾ ਕਿਸੇ ਦੇ ਅੰਦਰ ਦੀ ਭਾਵਨਾ ਸੀ, ਉਹੋ ਜਿਹਾ ਉਸਨੇ ਮਾਲਕ ਨੂੰ ਨਾਮ ਦੇ ਦਿੱਤਾ ਹੈ। ਤੇ ਜਿਸ ਦੀ ਜ਼ਿੰਦਗੀ ਪਾਪਾਂ ਦੇ ਨਾਲ ਭਰੀ ਹੋਈ ਸੀ, ਜਿਸ ਨੂੰ ਕਿਤੇ ਢੋਈ ਨਹੀਂ ਸੀ ਮਿਲਦੀ, ਕੋਈ ਬਖਸ਼ਣ ਵਾਲਾ ਨਹੀਂ ਸੀ ਨਜ਼ਰ ਆਉਂਦਾ, ਜਿਹੜਾ ਭਟਕ ਭਟਕ ਕੇ ਜੀਵਨ ਵਿੱਚ ਥੱਕ ਗਿਆ ਸੀ, ਜਿਸ ਦਿਨ ਉਹਨੂੰ ਇਸ ਘਰ ਦੀ ਸਮਝ ਆਈ ਨਾ, ਉਹਨੇ ਫਿਰ ਅੰਦਰ ਤੋਂ ਪੁਕਾਰ ਕੇ ਆਖਿਆ, ਮੈਂ ਪਾਪੀ ਹਾਂ ਤੇ ਤੂੰ ਬਖਸ਼ਣ ਵਾਲਾ ਹੈ। ਮੈਂ ਪਾਪੀ ਹਾਂ, ਤੂੰ ਬਖਸ਼ਣ ਵਾਲਾ ਹੈ। ਮੈਂ ਪਤਾ ਨਹੀਂ ਕਿਹੋ ਜਿਹੇ ਕਰਮ ਕੀਤੇ, ਪਰ ਸੱਚ ਹੈ ਗੁਰੂ ਪਿਆਰਿਓ, ਕਹਿੰਦਾ ਮੈਂ ਗੁਰੂ ਜੀ ਤੁਹਾਡੇ ਘਰ ਬਾਰੇ ਜਦੋਂ ਪੜ੍ਹਿਆ ਨਾ, ਉਦੋਂ ਸਮਝ ਆ ਗਈ ਹੈ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਮੇਰੇ ਵਰਗਾ ਕੋਈ ਵੱਡਾ ਪਾਪੀ ਦੁਨੀਆ ਤੇ ਨਹੀਂ ਹੈ, ਪਰ ਸੱਚ ਹੈ ਗੁਰੂ ਪਾਤਸ਼ਾਹ ਜੀ, ਤੇਰੇ ਵਰਗਾ ਕੋਈ ਪਾਪਾਂ ਦਾ ਨਾਸ਼ ਕਰਨ ਵਾਲਾ ਵੀ ਨਹੀਂ। ਬੋਲੋ ਜੀ ਸਤਨਾਮ। ਗੁਰੂ ਜੀ ਕਹਿੰਦੇ ਕਬੂਲ ਤੇ ਕਰਨਾ, ਮੈਂ ਅਪਰਾਧੀ ਹਾਂ। ਗੋਬਿੰਦ ਹਮ ਐਸੇ ਅਪਰਾਧੀ, ਕਬੂਲ ਤੇ ਕਰ। ਪਰ ਗੱਲ ਤੇ ਇੱਥੇ ਹੀ ਆ ਕੇ ਖਲੋ ਗਈ, ਇਨਸਾਨ ਮੰਨਣ ਵਾਸਤੇ ਹੀ ਨਹੀਂ ਤਿਆਰ ਹੋਇਆ। ਗੁਰੂ ਦੀ ਬਾਣੀ ਨੇ ਕਹਿ ਦਿੱਤਾ ਤੂੰ ਪਾਪ ਕੀਤਾ ਹੈ। ਆਖਣ ਲੱਗਿਆ ਨਹੀਂ, ਮੇਰੇ ਵਰਗਾ ਤੇ ਕੋਈ ਧਰਮੀ ਨਹੀਂ ਹੈ। ਸੱਚ ਹੈ, ਇਹ ਤੇ ਉਹ ਘਰ ਹੈ ਜਿਸ ਘਰ ਵਿੱਚ ਗੁਣ ਲੈ ਕੇ ਵੀ ਗੁਰੂ ਪਾਤਸ਼ਾਹ ਜੀ ਕਹਿੰਦੇ ਨੀਵਾਂ ਹੋ ਜਾਈਂ, ਮੇਰੇ ਵਿੱਚ ਕੋਈ ਗੁਣ ਨਹੀਂ ਹੈ।
ਜਿਨ੍ਹਾਂ ਨੇ ਸੰਸਾਰ ਨੂੰ ਸਿੱਧੇ ਮਾਰਗ ਤੇ ਪਾ ਦਿੱਤਾ ਹੋਵੇ, ਉਹ ਆਖਦੇ ਨੇ ਨਾਨਕ ਨੀਚ ਕਹੈ ਵਿਚਾਰ। ਉਹਨਾਂ ਨੇ ਆਪਣੇ ਆਪ ਨੂੰ ਨੀਚ ਤੱਕ ਆਖ ਦਿੱਤਾ। ਇੱਥੇ ਥੋੜੀ ਜਿਹੀ ਗੁਣ ਆਉਣ ਤੋਂ ਬਾਅਦ, ਥੋੜੀ ਜਿਹੀ ਕਿਰਪਾ ਹੋਣ ਤੋਂ ਬਾਅਦ ਇਨਸਾਨ ਭੁੱਲ ਜਾਂਦਾ ਹੈ। ਉਹ ਆਖ ਦਿੰਦਾ ਹੈ, ਮੇਰੇ ਵਰਗਾ ਕੌਣ ਹੈ? ਗੁਰੂ ਪਾਤਸ਼ਾਹ ਜੀ ਕਹਿੰਦੇ, ਜਿੱਦਣ ਆ ਕੇ ਇਹ ਗੱਲ ਆਖ ਦਿੱਤੀ ਨਾ, ਮੈਂ ਔਗਣਾਂ ਨਾਲ ਭਰਿਆ, ਸੱਚ ਹੈ, ਇਸ ਭਾਂਡੇ ਵਿੱਚ ਰਹਿਮਤ ਵੀ ਉਸ ਦਿਨ ਹੋਣੀ ਹੈ ਜਿਸ ਦਿਨ ਕੀਤੇ ਹੋਏ ਗੁਨਾਹ ਕਬੂਲ ਕਰਨ ਲੱਗ ਪਿਆ। ਜਦੋਂ ਕਬੂਲ ਨਹੀਂ ਕਰਦਾ, ਉਦੋਂ ਹੰਕਾਰੀ ਹੋ ਗਿਆ। ਜਦੋਂ ਕਬੂਲ ਨਹੀਂ ਕੀਤਾ ਗਲਤੀਆਂ ਨੂੰ, ਉਦੋਂ ਅੰਦਰ ਹੰਕਾਰ ਆ ਗਿਆ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਹਮ ਪਾਪੀ ਤੁਮ ਪਾਪ ਖੰਡਨ। ਜੇ ਮੇਰੇ ਵਰਗਾ ਕੋਈ ਵੱਡਾ ਪਾਪੀ ਹੋਰ ਨਹੀਂ ਹੈ ਨਾ, ਭਾਵ ਮੈਂ ਬੜੇ ਪਾਪ ਕੀਤੇ, ਫਿਰ ਤੇਰੇ ਵਰਗਾ ਕੋਈ ਬਖਸ਼ਣਹਾਰਾ ਵੀ ਨਹੀਂ, ਤੇਰੇ ਵਰਗਾ ਕੋਈ ਦੂਜਾ ਦਿਆਲੂ ਹੀ ਨਹੀਂ ਮੈਨੂੰ ਨਜ਼ਰ ਆਇਆ। ਤੂੰ ਮੇਰੇ ਪਾਪਾਂ ਨੂੰ ਬਖਸ਼ਣ ਵਾਲਾ ਹੈ। ਗੁਰੂ ਜੀ ਰਹਿਮਤ ਕਰਨ ਲੱਗੇ, ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ। ਤੂੰ ਨਿਮਾਣਿਆਂ ਨੂੰ ਮਾਣ ਦੇਣ ਵਾਲਾ, ਤੂੰ ਸਭ ਤੋਂ ਵੱਡਾ ਰਾਖਾ ਹੈ ਹਰੀ ਪ੍ਰਭੂ, ਤੇਰੇ ਵਰਗਾ ਕੋਈ ਰਾਖਾ ਨਹੀਂ ਹੈ। ਰਾਖਾ ਏਕ ਹਮਾਰਾ ਸੁਆਮੀ। ਇੱਕ ਤੇ ਆ ਕੇ ਗੱਲ ਛੱਡ ਦਿੱਤੀ, ਇੱਕ ਤੋਂ ਬਿਨਾ ਕੋਈ ਦੂਜਾ ਰੱਖਿਆ ਕਰਨ ਵਾਲਾ ਨਹੀਂ। ਹਰ ਹੰਕਾਰੀਆਂ ਮਾਰ ਨਿਵਾਏ, ਮਨ ਮੁਖ ਮੂੜ ਸਾਧਿਆ। ਕਹਿੰਦੇ ਅਹੰਕਾਰੀ ਸੀ ਜਿਹੜੇ ਵੱਡੇ ਵੱਡੇ, ਉਹਨਾਂ ਦੇ ਅੰਦਰ ਦਾ ਹੰਕਾਰ ਮਾਰ ਕੇ ਉਹਨਾਂ ਨੂੰ ਨੀਵਾਂ ਕਰਨ ਵਾਲਾ ਵੀ ਤੂੰ ਹੈ। ਜਿਹੜੇ ਮਨ ਦੇ ਪਿੱਛੇ ਲੱਗਣ ਵਾਲੇ ਸੀ ਨਾ, ਮੂੜ ਸੀ, ਜਿਨ੍ਹਾਂ ਨੇ ਆਪਣੀ ਮਰਜ਼ੀ ਕੀਤੀ ਸੀ, ਮੂਰਖਾਂ ਵਾਲੇ ਕੰਮ ਜੀਵਨ ਵਿੱਚ ਕਰਦੇ ਸੀ, ਉਹਨਾਂ ਨੂੰ ਵੀ ਤੂੰ ਸਿੱਧੇ ਰਾਹੇ ਪਾਉਣ ਵਾਲਾ ਹੈ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਤੇਰੇ ਵਿੱਚ ਤੇ ਬੜੀ ਰਹਿਮਤ ਹੈ, ਤੂੰ ਤੇ ਚੜ੍ਹ ਕੇ ਆਇਆਂ ਦੇ ਉੱਤੇ ਵੀ ਐਸੀ ਕਿਰਪਾ ਕਰਦਾ, ਉਹ ਨਿਮਰਤਾ ਵਿੱਚ ਆ ਕੇ ਚਰਨਾਂ ਵਿੱਚ ਡਿੱਗ ਜਾਂਦੇ ਨੇ, ਚੜ੍ਹ ਕੇ ਆਉਂਦੇ ਨੇ ਤੇਰੇ ਘਰ ਵਿੱਚ। ਬਾਹਰੀ ਧਨ ਦੌਲਤਾਂ ਦੇ ਹੰਕਾਰ ਵਿੱਚ ਆਏ, ਆਕੜ ਕੇ ਆਏ, ਜਦੋਂ ਗੁਰੂ ਦੀ ਰਹਿਮਤ ਦਾ ਕਿਣਕਾ ਮਾਤਰ ਅੰਦਰ ਪੈਦਾ ਹੋਇਆ ਨਾ, ਉਦੋਂ ਨੀਵੇਂ ਹੋ ਗਏ ਨੇ ਵੀ ਅਸੀਂ ਕੌਣ ਆ, ਤੇਰੇ ਤੋਂ ਵੱਡਾ ਤੇ ਕੋਈ ਵੀ ਨਹੀਂ ਹੈ। ਗੁਰੂ ਜੀ ਰਹਿਮਤ ਕਰਨ ਲੱਗੇ, ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆ। ਜਿਹੜੇ ਤੇਰੇ ਭਗਤ ਨੇ ਤੂੰ ਉਹਨਾਂ ਨੂੰ ਵਡਿਆਈ ਦੇਣਾ, ਗਰੀਬਾਂ ਨੂੰ, ਅਨਾਥਾਂ ਨੂੰ ਖਸਮ ਬਣ ਕੇ ਹੇ ਪ੍ਰਭੂ ਪਤੀ ਤੂੰ ਆਪ ਪਾਲਣ ਵਾਲਾ ਹੈ।
ਤੇਰੇ ਵਰਗਾ ਕੋਈ ਹੋਰ ਪਾਲਣ ਵਾਲਾ ਨਹੀਂ ਹੈ, ਤੂੰ ਹਰ ਇੱਕ ਦੀ ਪ੍ਰਤਪਾਲਣਾ ਕੀਤੀ। ਕੋਈ ਅਨਾਥ ਹੈ ਨਾ, ਜਿਸ ਕੋਲ ਕੋਈ ਸਹਾਰਾ ਨਹੀਂ, ਉਹਨੂੰ ਸਹਾਰਾ ਮਿਲ ਜਾਏ ਤੇ ਉਹਨੂੰ ਜ਼ਿੰਦਗੀ ਜਿਉਣੀ ਆ ਜਾਂਦੀ ਹੈ। ਕਹਿਣ ਲੱਗੇ, ਗੁਰੂ ਪਾਤਸ਼ਾਹ ਜੀ, ਤੂੰ ਗਰੀਬਾਂ ਨੂੰ, ਅਨਾਥਾਂ ਨੂੰ ਪਾਲਣ ਵਾਲਾ ਹੈ, ਉਹਨਾਂ ਦਾ ਖਸਮ ਬਣ ਕੇ ਉਹਨਾਂ ਦੀ ਪ੍ਰਤਪਾਲਣਾ ਕਰਦਾ ਹੈ। ਸੋ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਮਾਲਕ ਨੇ ਰਹਿਮਤ ਕਰਦਿਆਂ ਸਮਝਾਇਆ, ਅਸਲ ਵਿੱਚ ਸੁਹਾਗਣਾਂ ਕੌਣ ਨੇ, ਕਿਹੜੀਆਂ ਜੀਵ ਇਸਤਰੀਆਂ ਨੇ ਜਿਨ੍ਹਾਂ ਨੂੰ ਪ੍ਰਭੂ ਪਤੀ ਵਸ ਵਿੱਚ ਕਰਨਾ ਆ ਗਿਆ, ਜਿਹੜੀਆਂ ਗੁਰੂ ਦੇ ਹੁਕਮ ਵਿੱਚ ਚੱਲਦੀਆਂ ਨੇ, ਉਹ ਗੁਰੂ ਦੇ ਕੋਲ ਪ੍ਰਵਾਨ ਨੇ। ਜਿਨ੍ਹਾਂ ਨੂੰ ਸੰਸਾਰੀ ਪਦਾਰਥਾਂ ਦਾ ਹੰਕਾਰ ਹੈ ਤੇ ਉਹ ਆਪਣੇ ਮਨ ਪਿੱਛੇ ਚੱਲਣ ਵਾਲੀਆਂ ਮਨਮੁਖ ਨੇ, ਗੁਰੂ ਪਾਤਸ਼ਾਹ ਜੀ ਉਹਨਾਂ ਤੇ ਵੀ ਰਹਿਮਤ ਕਰਕੇ ਉਹਨਾਂ ਨੂੰ ਗੁਰਮੁਖ ਬਣਾਉਂਦੇ ਨੇ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸਾਡੇ ਸਾਰਿਆਂ ਤੇ ਕਿਰਪਾ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਜੀ। ਵਿਚਾਰ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।